ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਫਿਰੋਜ਼ਪੁਰ ਦੀਆਂ ਸੜਕਾਂ ਕੁਛ ਤਾਂ ਪਹਿਲਾਂ ਬਹੁਤ ਪੁਰਾਣੀਆਂ ਸੀ, ਹੁਣ ਬਾਰਿਸ਼ ਲਗਾਤਾਰ ਆਉਣ ਕਾਰਨ ਬਹੁਤ ਜ਼ਿਆਦਾ ਖਰਾਬ ਹੋ ਗਈਆਂ, ਜਿਸ ਕਾਰਨ ਮਾਣਯੋਗ ਆਪਣੇ ਐਮ ਐਲ ਏ ਸਾਹਿਬ ਵੱਲੋਂ ਸਪੈਸ਼ਲ ਫਿਰੋਜ਼ਪੁਰ ਦਾ ਧਿਆਨ ਰੱਖਦੇ ਹੋਏ ਗ੍ਰਾਂਟ ਲਿਆਂਦੀ ਗਈ ਹੈ। ਉਹਨਾਂ ਵੱਲੋਂ ਤਿੰਨ ਕਰੋੜ ਤਰਾਸੀ ਲੱਖ ਪੱਚੀ ਹਜ਼ਾਰ ਦੀ ਅਮਾਊਂਟ ਲਿਆ ਲਿਆਈ ਗਈ ਹੈ। ਸ਼ਹਿਰ ਦੀਆਂ ਇਹ ਸੜਕਾਂ ਨੰਬਰ ਇੱਕ ਤੇ ਦੂਜੀ ਕੇ ਰੋਡ ਦਾ ਇੱਕ ਸਰਕੂਲ ਰੋਡ ਸਾਰੀ, ਇੱਕ ਆਪਣੇ ਬਾਰਡਰ ਰੋਡ ਸਾਰੀ, ਮੱਖੂ ਗੇਟ ਸਾਰਾ ਅਤੇ ਰਾਧਾ ਸਵਾਮੀ ਦੇ ਪਿੱਛੇ, ਇਹ ਤਿੰਨ ਕਰੋੜ ਪਚਾਸੀ ਹਜ਼ਾਰ ਹੈ ਆਪਣੀ ਹੈਗੀ ਅਮਾਊਂਟ ਜੋ ਕਿ ਇਹਨਾਂ ਸੜਕਾਂ ਲਈ ਉਹਨਾਂ ਵੱਲੋਂ ਲਿਆਂਦੀ ਗਈ ਹੈ।
ਸੜਕਾਂ ਬਾਰੇ ਭਾਜੀ ਇਹ ਹੈ ਵੀ ਜਿਹੜੀਆਂ ਸੜਕਾਂ ਆਪਣੀਆਂ ਫਿਰੋਜ਼ਪੁਰ ਦੀਆਂ ਖਰਾਬ ਚੱਲ ਰਹੀਆਂ, ਫਿਲਹਾਲ ਤਾਂ ਇੱਕ ਦੋ ਦਿਨਾਂ ਦੇ ਵਿੱਚ ਜਿੰਨੀਆਂ ਵੀ ਆਊਟਰ ਰਿੰਗ ਰੋਡ ਤੇ ਆਪਣੀ ਸੜਕ ਹੈ ਜਾਂ ਆਪਣਾ ਮਹੂ ਗੇਟ ਤੋਂ ਲੈ ਕੇ ਆਰਐਸਜੀ ਕਾਲਜ ਤੱਕ ਹੈ, ਇਹ ਇੱਕ ਦੋ ਦਿਨਾਂ ਵਿੱਚ ਨਾ ਸਾਰੀਆਂ ਸੜਕਾਂ ਤੇ ਪੈਚ ਲੱਗ ਜਾਣਗੇ।
ਇਸ ਸੰਬੰਧੀ ਇਹ ਹੈ ਕਿ ਫਿਰੋਜ਼ਪੁਰ ਦੀਆਂ ਸੜਕਾਂ ਕੁਛ ਤਾਂ ਪਹਿਲਾਂ ਬਹੁਤ ਪੁਰਾਣੀਆਂ ਸੀ, ਹੁਣ ਬਾਰਿਸ਼ ਲਗਾਤਾਰ ਆਉਣ ਕਾਰਨ ਬਹੁਤ ਜ਼ਿਆਦਾ ਖਰਾਬ ਹੋ ਗਈਆਂ, ਜਿਸ ਕਾਰਨ ਮਾਣਯੋਗ ਆਪਣੇ ਐਮ ਐਲ ਏ ਸਾਹਿਬ ਵੱਲੋਂ ਸਪੈਸ਼ਲ ਫਿਰੋਜ਼ਪੁਰ ਦਾ ਧਿਆਨ ਰੱਖਦੇ ਹੋਏ ਗ੍ਰਾਂਟ ਲਿਆਂਦੀ ਗਈ ਹੈ। ਉਹਨਾਂ ਵੱਲੋਂ ਤਿੰਨ ਕਰੋੜ ਤਰਾਸੀ ਲੱਖ ਪੱਚੀ ਹਜ਼ਾਰ ਦੀ ਅਮਾਊਂਟ ਲਿਆ ਲਿਆਈ ਗਈ ਹੈ, ਜਿਸ ਕਰਕੇ ਸ਼ਹਿਰ ਦੀਆਂ ਇਹ ਸੜਕਾਂ ਨੰਬਰ ਇੱਕ ਤੇ ਦੂਜੀ ਕੇ ਰੋਡ ਦਾ ਇੱਕ ਸਰਕੂਲ ਰੋਡ ਸਾਰੀ, ਇੱਕ ਆਪਣੇ ਬਾਰਡਰ ਰੋਡ ਸਾਰੀ, ਮੱਖੂ ਗੇਟ ਸਾਰਾ ਅਤੇ ਰਾਧਾ ਸਵਾਮੀ ਦੇ ਪਿੱਛੇ, ਇਹ ਤਿੰਨ ਕਰੋੜ ਪਚਾਸੀ ਹਜ਼ਾਰ ਹੈ ਆਪਣੀ ਹੈਗੀ ਅਮਾਊਂਟ ਜੋ ਕਿ ਇਹਨਾਂ ਸੜਕਾਂ ਲਈ ਉਹਨਾਂ ਵੱਲੋਂ ਲਿਆਂਦੀ ਗਈ ਹੈ ਅਤੇ ਆਪਾਂ ਇਹਨਾਂ ਦੇ ਜਲਦੀ ਐਸਟੀਮੇਟ ਬਣਾ ਕੇ ਮੌਸਮ ਨੂੰ ਦੇਖ ਕੇ ਕੰਮ ਸ਼ੁਰੂ ਕਰਾ ਦਿੱਤਾ ਜਾਊਗਾ।
ਉਹਨਾਂ ਲਈ ਈ ਟੈਂਡਰਿੰਗ ਵੀ ਹੋਏਗੀ?
ਹਾਂਜੀ, ਇਹਦੀ ਬਕਾਇਦਾ ਈ ਟੈਂਡਰਿੰਗ ਹੋਊਗੀ, ਜੋ ਮਰਜ਼ੀ ਟੈਂਡਰ ਭਰ ਸਕਦਾ। ਉਸ ਤੋਂ ਬਾਅਦ ਚੰਡੀਗੜ੍ਹੋਂ ਟੈਂਡਰ ਖੁੱਲ੍ਹਣਗੇ, ਜੋ ਕਈ ਸਟੇਟਮੈਂਟ ਵਗੈਰਾ ਅਨੁਸਾਰ ਇਹਦਾ ਟੈਂਡਰ ਲਗਾ ਕੇ ਪ੍ਰੋਸੀਜਰ ਅਡੋਪਟ ਕਰਕੇ ਆਪਾਂ ਫਿਰ ਸੜਕਾਂ ਦਾ ਕੰਮ ਜਿਹਨੂੰ ਅਲਾਟ ਹੋਇਆ ਸ਼ੁਰੂ ਕਰ ਦਾਂਗੇ ਜਲਦੀ।
ਮਤਲਬ ਕਹਿਣ ਦਾ ਭਾਵ ਹੈ ਕਿ ਹੁਣ ਜਲਦ ਤੋਂ ਜਲਦੀ ਜਿਹੜੀਆਂ ਫਿਰੋਜ਼ਪੁਰ ਦੀਆਂ ਸੜਕਾਂ ਬਣਨਗੀਆਂ।
ਹਾਂਜੀ ਹਾਂਜੀ ਹਾਂਜੀ।
ਸੜਕਾਂ ਬਾਰੇ ਭਾਜੀ ਇਹ ਹੈ ਵੀ ਜਿਹੜੀਆਂ ਸੜਕਾਂ ਆਪਣੀਆਂ ਫਿਰੋਜ਼ਪੁਰ ਦੀਆਂ ਖਰਾਬ ਚੱਲ ਰਹੀਆਂ, ਫਿਲਹਾਲ ਤਾਂ ਇੱਕ ਦੋ ਦਿਨਾਂ ਦੇ ਵਿੱਚ ਜਿੰਨੀਆਂ ਵੀ ਆਊਟਰ ਰਿੰਗ ਰੋਡ ਤੇ ਆਪਣੀ ਸੜਕ ਹੈ ਜਾਂ ਆਪਣਾ ਮਹੂ ਗੇਟ ਤੋਂ ਲੈ ਕੇ ਆਰਐਸਜੀ ਕਾਲਜ ਤੱਕ ਹੈ, ਇਹ ਇੱਕ ਦੋ ਦਿਨਾਂ ਵਿੱਚ ਨਾ ਸਾਰੀਆਂ ਸੜਕਾਂ ਤੇ ਪੈਚ ਲੱਗ ਜਾਣਗੇ। ਉਸ ਤੋਂ ਬਾਅਦ ਇਹਨਾਂ ਤਿੰਨ ਚਾਰ ਜਿਹੜੀਆਂ ਰੋਡ ਹੈ ਜਿਹਦੇ ਵਿੱਚ ਦੁਲਚੀਕੇ ਰੋਡ ਹੈ, ਸਰਕਲ ਰੋਡ ਹੈ ਸਾਰੀ, ਜਿਹਦੇ 'ਚ ਬਾਰਡਰ ਰੋਡ ਹੈ ਜੀ ਸਾਡੇ, ਤੇ ਆਪਣਾ ਗੁਪਤਾ ਟਾਇਰਾਂ ਦੇ ਸ਼ੋਪ ਤੋਂ ਲੈ ਕੇ ਆਰ ਐਸ ਡੀ ਕਾਲਜ ਵਾਲੀ ਰੋਡ ਹੈ ਤੇ ਇੱਕ ਬੈਕ ਸਾਈਡ ਰਾਹ ਸਵਾਮੀ ਇੱਛਾ ਵਾਲੀ ਰੋਡ ਹੈ। ਇਹਨਾਂ ਦੀ ਸਾਨੂੰ ਤਿੰਨ ਕਰੋੜ ਤਰਾਸੀ ਲੱਖ ਦੀ ਜਿਹੜੀ ਕੀ ਹੈ ਸਾਨੂੰ ਰਾਸ਼ੀ ਪ੍ਰਾਪਤ ਹੋਈ। ਅਸੀਂ ਉਹਨਾਂ ਦੇ ਟੈਂਡਰ ਲਾ ਦਿੱਤੇ ਨੇ, ਟੈਂਡਰ ਕਾਲ ਕਰ ਦਿੱਤੇ ਨੇ। ਲਾਸਟ ਡੇਟ ਪੱਚੀ ਅੱਠ ਹੈ। ਪੱਚੀ ਅੱਠ ਤੋਂ ਬਾਅਦ ਟੈਂਡਰ ਉਹਨਾਂ ਦੇ ਜਦੋਂ ਅਲਾਟ ਹੋ ਜਾਣਗੇ ਤੇ ਉਹ ਵੀ ਮੈਨੂੰ ਉਮੀਦ ਹੈ ਵੀ ਆਪਣਾ ਸਤੰਬਰ ਦੇ ਆਪਣਾ ਫਸਟ ਵੀਕ ਦੇ ਵਿੱਚ ਉਹ ਵੀ ਕੰਮ ਸ਼ੁਰੂ ਹੋ ਜਾਏਗਾ। ਉਸ ਤੋਂ ਪਹਿਲਾਂ ਅਸੀਂ ਸਾਰੀਆਂ ਜਿਹੜੀਆਂ ਸੜਕਾਂ ਜਿਹੜੀਆਂ ਬਹੁਤ ਖਰਾਬ ਨੇ, ਉਹਨਾਂ ਤੇ ਪੈਚ ਲਵਾ ਕੇ ਜਿਹੜਾ ਕਿ ਜਿਹੜਾ ਸਮਾਂ ਸੜਕਾਂ ਬਣਨ ਤੋਂ ਪਹਿਲੇ ਵਾਲਾ ਸਾਡਾ ਸਮਾਂ, ਤਾਂ ਕਿ ਲੋਕਾਂ ਨੂੰ ਜਿਹੜੀ ਹੈ ਵੀ ਉਹ ਰਾਹਤ ਦਿੱਤੀ ਜਾਵੇ, ਸਾਰੀਆਂ ਸੜਕਾਂ ਤੇ ਇੱਕ ਦੋ ਦਿਨਾਂ ਤੱਕ ਪੈਚ ਲਵਾ ਦਿੱਤੇ ਜਾਣ।
ਅੱਜ ਵੀ ਕੋਈ ਸੜਕਾਂ ਦੀ ਸਫਾਈ ਚੱਲ ਰਹੀ ਹੈ?
ਹਾਂਜੀ ਹਾਂਜੀ ਉਹਨਾਂ ਇੱਕ ਦੋ ਦਿਨਾਂ ਤੱਕ ਪੈਚ ਲੱਗ ਜਾਣਾ ਜੀ। ਪੈਚ ਲੱਗਣ ਤੋਂ ਪਹਿਲਾਂ ਜਿਹੜੀ ਸਫਾਈ ਹੈ ਉਹ ਸਾਰਾ ਕੰਮ ਹੋ ਰਿਹਾ ਜੀ। ਹੋਰ ਵੀ ਜਿਹੜੀ ਛੋਟੀ ਛੋਟੀ ਰਿਪੇਅਰ ਕਿਤੇ ਕੋਈ ਮੁਹੱਲਿਆਂ 'ਚ ਜਾਂ ਕਲੋਨੀਆਂ 'ਚ ਕਿਤੇ ਕੋਈ ਟੈਲਾਂ ਟੂਲਾਂ ਦੀ ਆਪਣਾ ਦਿੱਕਤ ਹੈ, ਕੋਈ ਟੈਲਾਂ ਪੱਟੀਆਂ ਹੋਈਆਂ, ਉਹ ਵੀ ਸਾਰਾ ਕੰਮ ਹੋ ਰਿਹਾ ਜੀ ਸਾਰਾ।
ਤਾਂ ਕਹਿਣ ਦਾ ਭਾਵ ਵੀ ਜਲਦ ਤੋਂ ਜਲਦ ਜਿਹੜੀ ਹੈ।
ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ ਸਾਰਾ ਕੰਮ ਕਰਾਇਆ ਜਾਵੇਗਾ। ਦੂਜੇ ਪਾਸੇ ਮੈਂ ਇਹ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਅੱਗੇ ਇਹ ਮਤਲਬ ਬੇਨਤੀ ਕਰਦਾ ਜਾਂਦਾ ਵੀ ਸਾਡੀ ਜਿਹੜੀ ਕਮੇਟੀ ਹੈ ਨਗਰ ਕੌਂਸਲ ਫਿਰੋਜ਼ਪੁਰ ਏ ਕਲਾਸ ਕਮੇਟੀ ਹੈ, ਸਾਨੂੰ ਇਸ ਦੇ ਵਿੱਚ ਦੋ ਤਿੰਨ ਜਿਹੜੇ ਮੁਲਾਜ਼ਮ ਨੇ, ਜਿਹੜੀ ਸਾਡੇ ਮੁਲਾਜ਼ਮ ਸਾਨੂੰ ਇਨਕਮ ਜਨਰੇਟ ਕਰਨ ਦੇ ਵਿੱਚ ਮਦਦ ਕਰਦੇ ਨੇ, ਉਹਨਾਂ ਦੀ ਜਲਦੀ ਤੋਂ ਜਲਦੀ ਇੱਥੇ ਨਿਯੁਕਤੀ ਕੀਤੀ ਜਾ ਕੀਤੀ ਜਾਵੇ। ਸਾਡੇ ਕੋਲ ਪਿਛਲੇ ਅੱਠ ਮਹੀਨਿਆਂ ਤੋਂ ਇੱਕ ਜੇਈ ਨਹੀਂ ਹੈਗਾ ਜੀ, ਇੰਸਪੈਕਟਰ ਨਹੀਂ ਹੈਗਾ, ਸੁਪਰਡੈਂਟ ਨਹੀਂ ਹੈਗਾ ਜੀ, ਜਿੰਨਾ ਕਰਕੇ ਸਾਡੇ ਨਗਰ ਕੌਂਸਲ ਦਾ ਕੰਮ ਰੁਕਦਾ ਹੈ। ਹਰ ਤਰ੍ਹਾਂ ਦਾ ਜਿਹੜਾ ਲੋਡ ਹੈ ਨਾ, ਹਰ ਤਰ੍ਹਾਂ ਦਾ ਲੋਡ ਨਗਰ ਕੌਂਸਲ ਦੇ ਉੱਤੇ ਹੀ ਪੈਂਦਾ ਹੈ। ਜਿਹੜੇ ਦੂਜੇ ਡਿਪਾਰਟਮੈਂਟ ਨੇ, ਭਾਵੇਂ ਉਹ ਪਬਲਿਕ ਹੈਲਥ ਲਾ ਲਓ ਜਾਂ ਭਾਵੇਂ ਸੀਵਰੇਜ ਬੋਰਡ ਲਾ ਲਓ, ਉਹ ਵੀ ਹਰ ਤਰ੍ਹਾਂ ਦਾ ਬੋਝ ਲੋਡ ਨਗਰ ਕੌਂਸਲ ਦੀ ਪਾਤੇ ਨੇ। ਪਬਲਿਕ ਹੈਲਥ ਹੋ ਗਿਆ ਜਾਂ ਪੂਡਾ, ਇਹ ਆਪਦੀ ਜ਼ਿੰਮੇਵਾਰੀ ਨਹੀਂ ਸਮਝਦੇ। ਜਿਹੜੀਆਂ ਸੜਕਾਂ ਇਹਨਾਂ ਦੇ ਅੰਡਰ ਆਉਂਦੇ ਨੇ, ਜਿਹੜੀ ਜਿਹੜੇ ਏਰੀਏ ਪਬਲਿਕ ਹੈਲਥ ਦੇ ਅੰਡਰ ਆਉਂਦੇ, ਜਾਂ ਸਿਵਲ ਹਸਪੀਟਲ ਹੈ, ਅਫਸਰ ਕਲੋਨੀ ਹੈ ਜਾਂ ਆਪਣੀ ਸਿਟੀ ਜੇਲ੍ਹ, ਜਿੰਨੇ ਵੀ ਸਰਕਾਰੀ ਅਦਾਰੇ, ਇਹ ਸਾਰੇ ਪਬਲਿਕ ਹੈਲਥ ਦੇ ਅੰਡਰ ਆਉਂਦੇ ਨੇ। ਮੈਂ ਡੀਸੀ ਸਾਹਿਬ ਅੱਗੇ ਬੇਨਤੀ ਇਹ ਕਰਨਾ ਵੀ ਉਹਨਾਂ ਅਫਸਰਾਂ ਨੂੰ ਬੁਲਾ ਕੇ ਖਿੱਚਿਆ ਜਾਵੇ ਤਾਂ ਕਿ ਉਹ ਆਪਦੀ ਜ਼ਿੰਮੇਵਾਰੀ ਸਮਝਣ, ਹਰ ਗੱਲ ਦਾ ਜਿਹੜਾ ਨਾ ਭਾਰ ਉਹ ਨਗਰ ਕੌਂਸਲ ਦੇ ਉੱਤੇ ਨਾ ਪਾਇਆ ਜਾਵੇ।